ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। Bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Advocate Ranjit Kumar ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Advocate Ranjit Kumar आगे बढ़ो, हम तुम्हारे साथ हैं। Bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਰਹਿਬਰਾਂ ਨੂੰ ਪ੍ਰਣਾਮ ਕਰਦੇ ਹੋਏ ਮੈਂ ਪਰਮ ਆਦਰਨੀਏ ਭੈਣ ਮਾਇਆਵਤੀ ਜੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਭਾਰ ਵਿਅਕਤ ਕਰਦਾ ਕਿ ਉਹਨਾਂ ਨੇ ਮੈਨੂੰ, ਮੇਰੇ ਵਰਗੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇਹ ਮਾਣ ਬਖਸ਼ਿਆ ਲੋਕ ਸਭਾ ਹਲਕਾ Hoshiarpur ਤੋਂ ਮੈਨੂੰ ਉਮੀਦਵਾਰ ਥਾਪ ਕੇ। ਉਹਨਾਂ ਦੇ ਨਾਲ ਹੀ ਮੈਂ ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ, ਇੰਚਾਰਜ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ, ਸ਼੍ਰੀ ਵਿਪੁਲ ਕੁਮਾਰ, ਸਹਿ ਇੰਚਾਰਜ ਪੰਜਾਬ, ਹਰਿਆਣਾ ਨੇ ਚੰਡੀਗੜ੍ਹ, ਔਰ ਸਾਡੇ ਸੂਬੇ ਦੇ ਬਹੁਤ ਹੀ ਨੌਜਵਾਨ, ਊਰਜਾਵਾਨ, ਸੂਝਵਾਨ ਸਾਡੇ ਸੂਬਾ ਪ੍ਰਧਾਨ ਸਰਦਾਰ jasvir singh garhi ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਦੇ ਨਾਲ ਲੋਕ ਸਭਾ ਹਲਕਾ ਦੇ ਜ਼ਿੰਮੇਵਾਰੀ ਨਿਭਾ ਰਹੇ ਮੇਰੇ ਵੱਡੇ ਵੀਰ ਸ਼੍ਰੀ ਗੁਰਲਾਲ ਸੈਲਾ ਜੀ ਜਨਰਲ ਸਕੱਤਰ ਸਾਹਿਬ, ਗੁਰਨਾਮ ਚੌਧਰੀ ਜੀ ਜਨਰਲ ਸਕੱਤਰ ਸਾਹਿਬ, ਰਜਿੰਦਰ ਠੇਕੇਦਾਰ ਸਾਹਿਬ ਜਨਰਲ ਸਕੱਤਰ ਸਾਹਿਬ, ਸੀਨੀਅਰ ਲੀਡਰਸ਼ਿਪ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਕਰਦਾ ਕਿ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਅਣਗੌਲੀਆਂ ਕਰਕੇ ਪਾਰਟੀ ਦੇ ਹਿੱਤ ਵਿੱਚ ਔਰ ਮੇਰੇ ਨਿਮਾਣੇ ਨੂੰ, ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਔਰ ਇਸ ਲੋਕ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ। ਮੈਂ ਆਪਣੇ ਵੀਰ ਦਲਜੀਤ ਰਾਏ ਜੀ, ਡਾਕਟਰ ਰਤਨ ਜੀ, ਝੰਮੜ ਸਾਹਿਬ ਔਰ ਮੇਰੇ ਸੂਬੇ ਦੇ ਸਕੱਤਰ ਸ਼੍ਰੀ ਮਨਿੰਦਰ ਸ਼ੇਰਪੁਰੀ ਸਾਹਿਬ, ਕੁਲਵਿੰਦਰ ਲਾਡੀ ਜੀ, ਹਰਬੰਸ ਜੀ, ਅਮਨਦੀਪ ਜੀ, ਸਹੋਤਾ ਸਾਹਿਬ ਔਰ ਮੇਰੇ ਹੋਰ ਬਹੁਤ ਸਾਰੇ ਸਾਥੀ, ਧਰਮਿੰਦਰ ਕੁਮਾਰ ਦਾਦਰਾ ਜੀ, ਸਾਰੇ ਸਾਥੀਆਂ ਦਾ, ਸੋਮਨਾਥ ਬੈਂਸ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਬਿਨਾਂ ਸ਼ਰਤ ਭਰਾਵਾਂ ਵਾਂਗੂ ਮੈਨੂੰ ਸਮਰਥਨ ਦਿੱਤਾ ਔਰ ਇਸ ਲੋਕ ਸਭਾ ਹਲਕੇ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ। ਔਰ ਮੈਂ ਆਪ ਸਭ ਨਾਲ ਵਾਅਦਾ ਕਰਦਾ, ਮੈਂ ਬਾਬਾ ਸਾਹਿਬ ਦੇ ਦਰਸਾਏ ਹੋਏ ਮਾਰਗ, ਸਾਹਿਬ ਕਾਂਸੀ ਰਾਮ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਦਾ ਹੋਇਆ ਸਮਾਜ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ। ਸੰਵਿਧਾਨ ਤੇ ਲੋਕਤੰਤਰ ਦੀ ਰੱਖਿਆ ਲਈ ਤਨ ਮਨ ਧਨ ਜਾਨ ਦੇ ਨਾਲ ਸੇਵਾ ਕਰੂੰਗਾ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।